ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੇ ਆਪ ਜੀ ਦਾ ਮਨ ਵੀ ਪਾਠ ਵਿੱਚ ਨਹੀਂ ਲੱਗਦਾ ਹੈਗਾ ਆ, ਤੇ ਸਾਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਆ, ਤੇ ਸਾਡਾ ਮਨ ਪਾਠ ਵਿੱਚ ਜ਼ਰੂਰ ਲੱਗ ਜਾਏਗਾ। ਤੇ ਇਹਨਾਂ ਗੱਲ ਇਹ ਗੱਲਾਂ ਇਸ ਤਰ੍ਹਾਂ ਆ ਕਿ ਸਾਨੂੰ ਸਭ ਤੋਂ ਪਹਿਲਾਂ ਆਪਣੇ ਮਨ ਨੂੰ ਸਾਫ਼ ਕਰਨਾ ਚਾਹੀਦਾ ਆ, ਮਨ ਦੀ ਮੈਲ ਨੂੰ ਧੋਣਾ ਚਾਹੀਦਾ ਆ। ਕਿਸੇ ਦੀ ਵੀ ਨਿੰਦਿਆ ਚੁਗਲੀ ਨਹੀਂ ਕਰਨੀ ਚਾਹੀਦੀ ਹੈਗੀ, ਕਿਸੇ ਦੇ ਵੀ ਬੁਰੇ ਸ਼ਬਦ ਜਿਹੜੇ ਸਾਡੇ ਕੰਨਾਂ 'ਚ ਨਹੀਂ ਪੈਣੇ ਚਾਹੀਦੇ ਹੈਗੇ, ਤਾਂਹੀਓ ਅਸੀਂ ਪਰਮਾਤਮਾ ਦੇ ਚਰਨਾਂ ਨਾਲ ਜੁੜ ਸਕਦੇ ਹਾਂ। ਦੇਖੋ, ਜੇ ਅਸੀਂ ਦੁੱਧ ਲੈਣ ਜਾਂਦੇ ਹਾਂ ਤੇ ਸਾਨੂੰ ਆਪਣਾ ਭਾਂਡਾ ਪਹਿਲਾਂ ਸਾਫ਼ ਕਰਨਾ ਪੈਂਦਾ ਆ। ਜੇ ਅਸੀਂ ਗੰਦੇ ਭਾਂਡੇ 'ਚ ਦੁੱਧ ਲਏ ਤਾਂ ਦੁੱਧ ਫਟ ਜਾਣਾ ਆ। ਐਸੇ ਤਰ੍ਹਾਂ ਹੀ ਸਾਡਾ ਮਨ ਹੈਗਾ ਆ। ਜੇ ਅਸੀਂ ਮਨ ਨੂੰ ਸਾਫ਼ ਰੱਖਾਂਗੇ, ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਾਂਗੇ, ਕਿਸੇ ਦੀ ਬੁਰਿਆਈ ਨਹੀਂ ਸੁਣਾਂਗੇ, ਸਾਡਾ ਮਨ ਸਾਫ਼ ਹੋ ਜਾਏਗਾ। ਜਦ ਮਨ ਸਾਫ਼ ਹੋ ਜਾਏਗਾ, ਅਸੀਂ ਪਾਠ ਕਰਾਂਗੇ ਤੇ ਸਾਡਾ ਮਨ ਪਾਠ ਦੇ ਵਿੱਚ ਜੁੜ ਜਾਣਾ ਹੈਗਾ ਆ। ਪਾਠ ਵਿੱਚ ਤਾਂਹੀਓ ਜੁੜਨਾ ਆ ਜੇ ਅਸੀਂ ਮਨ ਨੂੰ ਸਾਫ਼ ਰੱਖਿਆ, ਕਿਸੇ ਦੇ ਵੀ ਈਰਖਾ ਨਹੀਂ ਕਰਨੀ, ਕਿਸੇ ਨਾਲ ਦਵੇਸ਼ ਨਹੀਂ ਕਰਨਾ। ਜਦ ਅਸੀਂ ਮਨ ਨੂੰ ਸਾਫ਼ ਕਰ ਲਿਆ ਤੇ ਫਿਰ ਸਾਡਾ ਮਨ ਜਿਹੜਾ ਉਹ ਪਾਠ ਵਿੱਚ ਜੁੜ ਜਾਣਾ ਆ, ਕੀਰਤਨ 'ਚ ਜੁੜ ਜਾਣਾ ਆ, ਤੇ ਸਾਨੂੰ ਬਾਬਾ ਜੀ ਦੇ ਦਰਸ਼ਨ ਹੋਣਗੇ। ਜੇ ਅਸੀਂ ਆਪਣੇ ਮਨ ਨੂੰ ਸਾਫ਼ ਕਰਾਂਗੇ ਤਾਂਹੀਓ ਅਸੀਂ ਗੁਰੂ ਦੇ ਚਰਨਾਂ ਨਾਲ ਜੁੜ ਸਕਦੇ ਹਾਂ, ਗੁਰੂ ਦਾ ਪੱਲਾ ਫੜ ਸਕਦੇ ਹਾਂ। ਤੇ ਨਹੀਂ ਤਾਂ ਅਸੀਂ ਜਿੰਨਾ ਮਰਜ਼ੀ ਪਾਠ ਕਰ ਲਈਏ, ਜਿੰਨੇ ਮਰਜ਼ੀ ਅਸੀਂ ਸੁਖਮਨੀ ਸਾਹਿਬ ਦੇ ਪਾਠ ਕਰ ਲਈਏ, ਜਪਜੀ ਸਾਹਿਬ ਜੀ ਦੇ ਪਾਠ ਕਰ ਲਈਏ, ਭਾਵੇਂ ਅਸੀਂ ਗ੍ਰੰਥ ਸਾਹਿਬ ਜੀ ਦੇ ਪਾਠ ਕਰ ਲਈਏ, ਸਹਿਜ ਪਾਠ ਕਰ ਲਈਏ, ਅਖੰਡ ਪਾਠ ਕਰ ਲਈਏ, ਪਰ ਸਾਡਾ ਜੇ ਮਨ ਨਹੀਂ ਅੰਦਰੋਂ ਸਾਫ਼ ਹੈਗਾ, ਮਨ 'ਚ ਈਰਖਾ ਨਹੀਂ ਹੈਗੀ, ਤੇ ਸਾਰੇ ਹੀ ਸਾਡੇ ਕੀਤੇ ਹੋਏ ਫਲ ਸਾਨੂੰ ਮਿਲ ਜਾਣੇ ਆ। ਜੇ ਅਸੀਂ ਮਨ 'ਚ ਈਰਖਾ ਰੱਖ ਲਈ, ਕਿਸੇ ਨਾਲ ਦਵੇਸ਼ ਰੱਖ ਲਿਆ, ਕਿਸੇ ਦਾ ਬੁਰਾ ਸੋਚ ਲਿਆ, ਤੇ ਫਿਰ ਸਾਨੂੰ ਬਾਬਾ ਜੀ ਦੇ ਦਰਸ਼ਨ ਕਿੱਥੋਂ ਹੋਣੇ ਆ? ਜਾਂ ਸਾਡਾ ਕਿੱਥੇ ਮਨ ਪਾਠ ਨਾਲ ਜੁੜਨਾ ਹੈਗਾ ਆ? ਸਾਡਾ ਮਨ ਤਾਂ ਹਮੇਸ਼ਾ ਭਟਕਦਾ ਹੀ ਰਹਿਣਾ ਹੈਗਾ ਆ, ਕਦੀ ਇੱਧਰ ਨੂੰ ਕਦੀ ਉੱਧਰ ਨੂੰ। ਤੇ ਜੇ ਮਨ ਨੂੰ ਅਸੀਂ ਆਪਣੇ ਵੱਸ 'ਚ ਕਰ ਲਿਆ ਤੇ ਫਿਰ ਇਹ ਸਾਡੇ ਪਾਠ ਕੀਤੇ ਹੋਏ ਸਾਡਾ ਜਿਹੜਾ ਮਨ ਹੈ ਗੁਰੂ ਦੇ ਚਰਨਾਂ ਨਾਲ ਜੁੜ ਜਾਣਾ ਆ। ਜਦ ਗੁਰੂ ਦੇ ਚਰਨਾਂ ਨਾਲ ਜੁੜ ਗਿਆ ਤੇ ਫਿਰ ਸਾਨੂੰ ਆਪਣੇ ਆਪ ਸੋਝੀ ਵੀ ਪੈ ਜਾਣੀ ਆ। ਜਦ ਸਾਨੂੰ ਸੋਝੀ ਪੈ ਗਈ ਤੇ ਸਾਡਾ ਮਨ ਟਿਕ ਗਿਆ ਤੇ ਫਿਰ ਸਾਨੂੰ ਬਾਬਾ ਜੀ ਦੇ ਦਰਸ਼ਨ ਵੀ ਜ਼ਰੂਰ ਹੋ ਜਾਣੇ ਆ। ਆਪ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜੇ ਕਿਤੇ ਕਿਸੇ ਦੀ ਨਿੰਦਿਆ ਚੁਗਲੀ ਹੋ ਰਹੀ ਹੁੰਦੀ ਆ ਤੇ ਉੱਥੋਂ ਹਟ ਜਾਇਆ ਕਰੋ, ਕਿਸੇ ਦੀ ਨਿੰਦਿਆ ਚੁਗਲੀ ਨਾ ਸੁਣਿਆ ਕਰੋ, ਕਿਉਂਕਿ ਜਿਹੜਾ ਕਰਨ ਵਾਲਾ ਉਹ ਤਾਂ ਛੁੱਟ ਜਾਂਦਾ ਆ, ਜਿਹੜਾ ਸੁਣਦਾ ਆ ਉਹਦੇ ਦਿਮਾਗ 'ਚ ਬੈਠ ਜਾਂਦੀ ਆ, ਉਹ ਹਮੇਸ਼ਾ ਉੱਧਰ ਹੀ ਸੋਚਦਾ ਰਹਿੰਦਾ ਹੈਗਾ ਆ, ਉਹਨੂੰ ਉਹਦੇ 'ਚ ਰਸ ਆਉਣ ਲੱਗ ਜਾਂਦਾ ਹੈਗਾ ਆ। ਜੇ ਇਹ ਹੀ ਅਸੀਂ ਗੁਰਬਾਣੀ ਨਾਲ ਜੁੜ ਜਾਈਏ ਤਾਂ ਗੁਰਬਾਣੀ 'ਚੋਂ ਸਾਨੂੰ ਰਸ ਆਉਣ ਲੱਗ ਜਾਊਗਾ। ਜਦ ਸਾਨੂੰ ਰਸ ਆਉਣ ਲੱਗ ਗਿਆ ਤਾਂ ਸਾਡਾ ਮਨ ਬਾਣੀ 'ਚ ਭਿੱਜ ਜਾਣਾ ਆ। ਜਦ ਮ ਬਾਣੀ 'ਚ ਸਾਡਾ ਮਨ ਭਿੱਜ ਗਿਆ ਤਾਂ ਫਿਰ ਸਾਨੂੰ ਸੋਝੀ ਪੈ ਜਾਣੀ ਆ ਤੇ ਸਾਡਾ ਮਨ 'ਚ ਜਿਹੜਾ ਪਾਠ ਵਸ ਜਾਣਾ ਆ, ਸਾਡੇ ਮਨ ਨੂੰ ਸ਼ਾਂਤੀ ਮਿਲ ਜਾਣੀ ਆ।
ਸਾਡਾ ਮਨ ਪਾਠ ਵਿੱਚ ਲੱਗਣ ਲੱਗ ਜਾਣਾ ਆ ਅਤੇ ਸਾਨੂੰ।
ਚਾਰੋਂ ਪਾਸਿਓਂ ਸਾਨੂੰ ਐਵੇਂ ਲੱਗੂਗਾ ਕਿ ਬਹੁਤ ਹੀ ਚੰਗਾ ਮਾਹੌਲ ਹੋ ਗਿਆ ਆ, ਮਨ ਖੁਸ਼ ਰਹਿਣ ਲੱਗ ਜਾਣਾ ਹੈਗਾ ਆ। ਜਦ ਆਪ ਜੀ ਨੇ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਤੇ ਮਨ 'ਚ ਬਹੁਤ ਖੁਸ਼ੀ ਆ ਜਾਣੀ ਆਪ ਜੀ ਦੇ। ਜਦ ਮਨ 'ਚ ਖੁਸ਼ੀ ਆ ਗਈ ਤੇ ਖੁਸ਼ੀ ਨਾਲ ਫਿਰ ਆਪ ਜੀ ਨੇ ਉਸ ਵਾਹਿਗੁਰੂ, ਉਸ ਸਤਿਨਾਮ ਜੀ ਦਾ, ਉਸ ਪਰਮੇਸ਼ਵਰ ਦਾ ਨਾਮ ਲੈਣਾ ਆ, ਪਾਠ ਕਰਨਾ ਆ, ਉਹਦੇ ਚਰਨਾਂ ਨਾਲ ਜੁੜਨਾ ਆ। ਜਦ ਉਹਦੇ ਚਰਨਾਂ ਨਾਲ ਜੁੜਨਾ ਆ ਤਾਂ ਫਿਰ ਸਾਡੇ ਮਨ ਜਿਹੜਾ ਆ ਪਾਠ ਵਿੱਚ ਲੱਗਣ ਲੱਗ ਜਾਣਾ ਆ, ਸਾਡੇ ਸੋਝੀ ਪੈ ਜਾਣੀ ਆ ਅਤੇ ਸਾਡਾ ਮਨ ਜਿਹੜਾ ਹੈ ਪਾਠ ਨਾਲ ਜੁੜ ਜਾਣਾ ਆ। ਮਨ ਨੂੰ ਜੋੜਨ ਵਾਸਤੇ ਸਾਧ ਸੰਗਤ ਜੀ, ਆਪਣੇ ਮਨ ਨੂੰ ਸਾਫ਼ ਕਰੋ। ਸਰੀਰ ਦੀ ਸਫਾਈ ਤਾਂ ਅਸੀਂ ਸਾਰੇ ਹੀ ਕਰ ਲੈਂਦੇ ਹਾਂ, ਸਵੇਰੇ ਉੱਠ ਕੇ ਨਹਾ ਲੈਂਦੇ ਹਾਂ, ਪੰਜ ਬਾਣੀਆਂ ਦਾ ਪਾਠ ਕਰ ਲੈਂਦੇ ਹਾਂ, ਪਰ ਮਨ ਤੋਂ ਨਹੀਂ ਜੁੜਦੇ ਅਸੀਂ। ਮਨ ਤੋਂ ਤਾਂਹੀਓ ਜੁੜ ਹੋਣਾ ਜਦ ਸਾਡਾ ਮਨ ਸਾਫ਼ ਹੋ ਜਾਣਾ ਆ। ਅਤੇ ਆਪ ਜੀ ਜ਼ਰੂਰ ਇਹਨਾਂ ਗੱਲਾਂ ਦਾ ਧਿਆਨ ਰੱਖੋ ਅਤੇ ਜ਼ਰੂਰ ਆਪ ਜੀ ਦਾ ਮਨ ਜਿਹੜਾ ਹੈ ਪਾਠ 'ਚ ਲੱਗ ਜਾਏਗਾ, ਭਗਤੀ 'ਚ ਲੱਗ ਜਾਏਗਾ, ਵਾਹਿਗੁਰੂ ਦੇ ਚਰਨਾਂ 'ਚ ਜੁੜ ਜਾਏਗਾ ਅਤੇ ਆਪ ਜੀ ਨੂੰ ਸੋਝੀ ਜ਼ਰੂਰ ਪੈ ਜਾਏਗੀ। ਇਹ ਸਾਨੂੰ ਆਪ ਕਰਨਾ ਪੈਣਾ ਆ। ਜਦੋਂ ਅਸੀਂ ਆਪ ਇਸ ਪਾਸੇ ਲੱਗ ਗਏ ਕਿ ਅਸੀਂ ਕਿਸੇ ਦੀ ਚੁਗਲੀ ਨਹੀਂ ਕਰਨੀ, ਨਿੰਦਿਆ ਨਹੀਂ ਕਰਨੀ, ਕਿਸੇ ਨਾਲ ਈਰਖਾ ਨਹੀਂ ਕਰਨੀ, ਕਿਸੇ ਦੇ ਵੀ ਮਨ 'ਚ ਆਪਣੇ ਮਨ ਨੂੰ ਦੁਖੀ ਨਹੀਂ ਕਰਨਾ, ਦਵੇਸ਼ ਨਹੀਂ ਰੱਖਣਾ ਕਿਸੇ ਦਾ ਕਿਸੇ ਦਾ ਵੀ, ਅਤੇ ਫਿਰ ਆਪ ਜੀ ਦਾ ਮਨ ਆਪਣੇ ਆਪ ਹੀ ਸਾਫ਼ ਹੋ ਜਾਣਾ ਹੈਗਾ ਆ। ਸਰੀਰ ਦੇ ਨਾਲ ਨਾਲ ਜਦੋਂ ਮਨ ਸਾਫ਼ ਹੋ ਗਿਆ ਅਤੇ ਗੁਰੂ ਮਹਾਰਾਜ ਦੇ ਚਰਨ ਵੀ ਸਾਡੇ ਹਿਰਦੇ 'ਚ ਵਸ ਜਾਣੇ ਆ। ਜਦ ਚਰਨ ਹਿਰਦੇ 'ਚ ਵਸ ਗਏ ਅਤੇ ਫਿਰ ਸਾਡਾ ਮਨ ਜਿਹੜਾ ਆ ਪਾਠ ਨਾਲ ਜੁੜਨ ਲੱਗ ਜਾਣਾ ਆ। ਜਦ ਸਾਡਾ ਪਾਠ ਨਾਲ ਮਨ ਜੁੜਨ ਲੱਗ ਗਿਆ ਅਤੇ ਫਿਰ ਸਾਨੂੰ ਉਸ ਵਾਹਿਗੁਰੂ ਜੀ ਨਾਲ ਸੋਝੀ ਪੈ ਜਾਣੀ ਆ ਅਤੇ ਸਮਾਜ 'ਚ ਵੀ ਇੱਜ਼ਤ ਮਾਣ ਹੋ ਜਾਏਗਾ।